ਗਿੱਪੀ ਗਰੇਵਾਲ ਦੀ ਅਕਾਲ ਫ਼ਿਲਮ ਦਾ ਜਿੱਥੇ ਕਈ ਸ਼ਹਿਰਾਂ ਵਿੱਚ ਨਿਹੰਗ ਜਥੇਬੰਦੀਆਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ ਤੇ ਫਿਲਮ ਦਾ ਪ੍ਰਦਰਸ਼ਨ ਵੀ ਰੋਕਿਆ ਜਾ ਰਿਹਾ ਹੈ, ਤੇ ਉੱਥੇ ਹੀ ਜੇਕਰ ਅਸੀਂ ਗੁਰਦਾਸਪੁਰ ਦੀ ਗੱਲ ਕਰੀਏ ਤਾਂ ਗੁਰਦਾਸਪੁਰ ਵਿੱਚ ਇਹ ਫਿਲਮ ਬੜੇ ਹੀ ਅਮਨ ਅਮਾਨ ਦੇ ਨਾਲ ਚੱਲ ਰਹੀ ਹੈ ਤੇ ਫਿਲਮ ਵਿੱਚ ਗਿੱਪੀ ਗਰੇਵਾਲ ਦੇ ਸਾਥੀ ਨਿਹੰਗ ਸਿੰਘ ਦਾ ਰੋਲ ਗੁਰਦਾਸਪੁਰ ਦੇ ਪਿੰਡ ਅਮੀਪੁਰ ਦੇ ਰਹਿਣ ਵਾਲੇ ਨੌਜਵਾਨ ਸਿਮਰਨ ਸਿੰਘ ਨੇ ਨਿਭਾਇਆ। ਦੱਸ ਦਈਏ, ਸਿਮਰਨ ਪੂਰੀ ਫਿਲਮ ਵਿੱਚ ਨਜ਼ਰ ਆਉਂਦਾ ਹੈ ਤੇ ਅੱਜ ਵੀ ਉਹ ਜਿਹੜਾ ਹੈ ਆਪਣੇ 100 ਪਿੰਡ ਵਾਸੀਆਂ ਨੂੰ ਨਾਲ ਲੈ ਕੇ ਫਿਲਮ ਦਿਖਾਉਣ ਲੈ ਕੇ ਗਿਆ ਸੀ ਤੇ ਫਿਲਮ ਨੂੰ ਦੇਖਣ ਤੋਂ ਬਾਅਦ ਜਿੱਥੇ ਨੌਜਵਾਨਾਂ ਨੇ ਕਿਹਾ ਹੈ ਕਿ ਇਹ ਫਿਲਮ ਵਿੱਚ ਕੁਝ ਵੀ ਗਲਤ ਜਿਹੜਾ ਹੈ ਉਹ ਨਹੀਂ ਦਿਖਾਇਆ ਗਿਆ, ਬਲਕਿ ਫਿਲਮ ਦੇ ਵਿੱਚ ਸਿੰਘਾਂ ਦੀ ਬਹਾਦਰੀ ਜਿਹੜੀ ਹੈ ਉਹ ਦਿਖਾਈ ਗਈ ਹੈ। ਤੇ ਉੱਥੇ ਹੀ ਫਿਲਮ ਜਿਹੜੀ ਹੈ, ਫਿਲਮ ਵਿੱਚ ਨਿਹੰਗ ਸਿੰਘ ਦਾ ਰੋਲ ਨਿਭਾਉਣ ਵਾਲੇ ਸਿਮਰਨ ਸਿੰਘ ਨੇ ਕਿਹਾ ਹੈ ਕਿ ਇਹ ਇੱਕ ਕਾਲਪਨਿਕ ਫਿਲਮ ਹੈ, ਪਰ ਪੂਰੀ ਪੂਰੀ ਦੀ ਪੂਰੀ ਫਿਲਮ ਸਿੰਘਾਂ ਦੀ ਹਿੰਮਤ ਅਤੇ ਬਹਾਦਰੀ ਤੇ ਕਿੱਸਿਆਂ ਦੇ ਨਾਲ ਭਰੀ ਹੋਈ ਹੈ ਤੇ ਕੁਝ ਲੋਕ ਬੇਵਜ੍ਹਾ ਹੀ ਇਸ ਦਾ ਵਿਰੋਧ ਕਰ ਰਹੇ ਨੇ। ਆਓ ਦੇਖਦੇ ਹਾਂ ਖਬਰ ਤੇ ਗੱਲਬਾਤ ਕਰਦੇ ਹਾਂ ਕਿਸ ਤਰ੍ਹਾਂ ਦੇ ਨਾਲ ਇਹ ਫਿਲਮ ਦਾ ਵਿਰੋਧ ਜਿਹੜਾ ਕੀਤਾ ਜਾ ਰਿਹਾ ਤੇ ਕਿਸ ਤਰ੍ਹਾਂ ਦੇ ਨਾਲ ਫਿਲਮ ਨੂੰ ਦੇਖਣ ਤੋਂ ਬਾਅਦ ਆਪਣੀ ਜਿਹੜੀ ਹੈ ਜਾਣਕਾਰੀ, ਆਪਣੇ ਵਿਊਜ਼ ਜਿਹੜੇ ਨੇ ਉਹ ਸ਼ੇਅਰ ਕੀਤੇ ਗਏ ਨੇ।
ਤੇ ਗੱਲ ਇਹ ਆ ਕਿ ਜਿਹੜੀ ਅਕਾਲ ਫਿਲਮ ਆ, ਇਹ ਹੈਗੀ ਆ ਜੀ ਕਾਲਪਨਿਕ ਫਿਲਮ, ਹਨਾ। ਜਿੱਥੋਂ ਜਿੰਨੀ ਫਿਲਮ ਅਸੀਂ ਦੇਖੀ ਆ, ਐਜ਼ ਅ ਆਡੀਅੰਸ ਜਿਹੜੀ ਮੈਂ ਗੱਲ ਕਰਦਾ, ਹਨਾ, ਇਹ ਕਿਸੇ ਵੀ, ਹਨਾ, ਸਿੱਖ ਕਿਰਦਾਰ ਤੇ ਨਹੀਂ ਹੈਗੀ ਫਿਲਮ। ਤੇ ਇਹਦੇ 'ਚ ਸਿਰਫ ਮੈਸੇਜ ਨੇ ਕਿ ਸਿੱਖ ਕੌਮ ਕਿੰਨੀ ਬਰੇਵ ਸੀਗੀ, ਹਨਾ, ਕਿੱਦਾਂ ਮਤਲਬ ਕਿ ਸਿੱਖ ਕੌਮ ਆਪਣੇ ਜਿਹੜੇ ਸੀਗੇ ਆਪਣੇ ਆਪ ਨੂੰ ਕਿੱਦਾਂ ਪ੍ਰੋਟੈਕਟ ਕਰਦੀ ਸੀਗੀ, ਹਨਾ, ਤੇ ਕਿੱਦਾਂ ਗੁਰੂ ਸਾਹਿਬ ਦੀ ਗੁਰਬਾਣੀ ਦੇ ਭਾਣੇ 'ਚ ਰਹਿਣਾ, ਇਹ ਸਾਰਾ ਕੁਝ ਬੜਾ ਬਰੀਫਲੀ ਗਿੱਪੀ ਭਾਈ ਤੇ ਸਾਰੀ ਟੀਮ ਨੇ ਇਸ ਫਿਲਮ 'ਚ ਦਰਸਾਇਆ। ਐਜ਼ ਅ ਆਡੀਅੰਸ ਜੇ ਮੈਂ ਆਪਦੀ ਗੱਲ ਕਰਾਂ, ਹਨਾ, ਬਾਕੀ ਤੁਸੀਂ ਜਿੱਦਾਂ ਵੀਡੀਓਜ਼ ਦੇਖੀਆਂ ਵੀ ਆ, ਰਿਵਿਊ ਦੇਖੇ, ਹਨਾ, ਲੋਕਾਂ ਦੇ, ਇਹਦੇ 'ਚ ਕਲੀਅਰਲੀ ਦਿਖਦਾ ਕਿ ਇਹ ਟਾਰਗੇਟ ਕੀਤਾ ਜਾ ਰਿਹਾ ਜਾਣ ਬੁੱਝ ਕੇ। ਕਿਉਂਕਿ ਜੇ ਆਪਾਂ ਗੱਲ ਕਰੀਏ ਨਾ, ਲੋਕੀ ਕਹਿ ਰਹੇ ਕਿ ਗਿੱਪੀ ਭਾਜੀ ਨੇ ਜਿਹੜੀ ਦਾੜ੍ਹੀ ਸੀਗੀ ਉਹ ਜਾਅਲੀ ਸੀਗੀ, ਪਰ ਆਪਾਂ ਇਹ ਕਿਉਂ ਨਹੀਂ ਵੇਖਦੇ ਕਿ ਜਿਹੜੇ ਬਾਕੀ ਸਿੰਘ ਸੀਗੇ ਬਾਈ ਨਾਲ, ਗਿੱਪੀ ਗਰੇਵਾਲ ਬਾਈ ਨਾਲ, ਉਹ ਸਾਰੇ ਸਾਬਤ ਸੂਰਤ ਸੀਗੇ, ਸਾਰੇ ਹੀ ਆਪਣੇ ਦਾੜ੍ਹੇ ਪ੍ਰਕਾਸ਼ ਵਾਲੇ ਸੀਗੇ, ਸਾਰੇ ਸਾਬਤ ਸੂਰਤ, ਇਨਫੈਕਟ ਨਿਹੰਗ ਸਿੰਘ ਵੀ ਸੀਗੇ। ਤੇ ਆਪਾਂ ਇਹ ਚੀਜ਼ ਕਿਉਂ ਨਹੀਂ ਦੇਖਦੇ? ਤੇ ਜੇ ਆਪਾਂ ਦੂਸਰੇ ਪੱਖ ਤੋਂ ਗੱਲ ਕਰੀਏ, ਕਹਿ ਰਹੇ ਸੀਗੇ ਕਿ ਬਾਣਾ ਨਹੀਂ ਪਾਇਆ ਹੋਇਆ, ਤੇ ਜੇ ਬਾਈ ਉਹ ਬਾਣਾ ਇੱਕ ਮਰਿਆਦਾ ਹਨਾ ਸਿੱਖ ਕੌਮ ਦੀ, ਤੇ ਜੇ ਬਾਈ ਬਾਣਾ ਪਾ ਲੈਂਦਾ, ਲੋਕਾਂ ਨੇ ਉਹਦਾ ਵੀ ਟਰੋਲ ਕਰ ਲੈਣਾ ਸੀਗਾ, ਹਨਾ, ਕਿ ਇੱਕ ਮੋਨਾ ਹੋ ਕੇ ਸਿੱਖ, ਪ੍ਰੋਪਰ ਸਿੱਖ ਨਹੀਂ ਹੈਗਾ ਤੇ ਉਹਨੇ ਜਾਅਲੀ ਬਾਣਾ ਪਾਇਆ। ਇਹ ਚੀਜ਼ ਨੂੰ ਲੋਕਾਂ ਨੇ ਫਿਰ ਟਰੋਲ ਕਰਨਾ ਸੀ। ਇਹ ਤੇ ਵੇਖੋ, ਹਰੇਕ ਜਿਹੜੀ ਇੰਡਸਟਰੀ ਆ, ਉਹਦੇ 'ਚ ਕੋਈ ਨਾ ਕੋਈ ਹੁੰਦਾ ਹੀ ਆ, ਮਤਲਬ ਕਿ ਇਹ ਖਰਾਬ ਕਰਨ ਨੂੰ ਚੀਜ਼ਾਂ। ਇੱਥੋਂ ਤੱਕ ਅਸੀਂ ਜੇ ਵੇਖੀਏ ਨਾ, ਆਪਾਂ ਵਲੌਗਸ ਵਗੈਰਾ ਵੀ ਗਿੱਪੀ ਭਾਜੀ ਹੋਣਾਂ YouTube ਤੇ ਪਾਏ ਸੀਗੇ, ਉੱਥੇ ਇਨਫੈਕਟ ਕਿ ਨਿਹੰਗ ਸਿੰਘ ਜਥੇਬੰਦੀਆਂ ਵੀ ਮੌਜੂਦ ਰਹੀਆਂ ਨੇ ਸੈੱਟ ਤੇ। ਕਿਉਂਕਿ ਮੈਂ ਸਾਰੇ ਵਲੌਗਸ ਵਗੈਰਾ ਵੇਖੇ ਆ, ਇਨਫੈਕਟ ਐਕਸਾਈਟਿਡ ਬਹੁਤ ਸੀਗੇ ਫਿਲਮ ਲਈ, ਤੇ ਮੈਂ ਸਾਰੇ ਵਲੌਗ ਵਗੈਰਾ ਇਨ ਟੱਚ ਰਿਹਾ। ਕਾਫੀ ਨਿਹੰਗ ਸਿੰਘ ਜਥੇਬੰਦੀਆਂ ਪ੍ਰੀਮੀਅਰ ਤੇ ਵੀ ਗਈਆਂ ਸੀਗੀਆਂ, ਫਿਲਮ ਵੇਖ ਕੇ ਆਈਆਂ ਨੇ। ਮੈਂ ਰਿਵਿਊਜ਼ ਵਗੈਰਾ ਵੇਖ ਕੇ ਫੇਰ ਹੀ ਅਸੀਂ ਫਿਲਮ ਵੇਖਣ ਗਏ ਸੀਗੇ। ਜੇ ਉਹ ਇੰਨੇ ਸਿਆਣੇ ਨੇ ਤੇ ਫੇਰ ਹੀ ਉਹ ਫਿਲਮ ਵੇਖਣ ਗਏ, ਤੇ ਫਿਰ ਕੁਛ ਮਤਲਬ ਰਹਿ ਨਹੀਂ ਗਿਆ ਕੋਈ ਨੈਗੇਟਿਵ ਚੀਜ਼ ਦਾ।
ਹਾਂਜੀ, ਸਭ ਤੋਂ ਪਹਿਲਾਂ ਜੀ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਮੇਰਾ ਪਿੰਡ ਅਮੀਪੁਰ ਹੈ ਜੀ, ਡਿਸਟ੍ਰਿਕਟ ਗੁਰਦਾਸਪੁਰ ਆ। ਹਾਂ, ਮੈਨੂੰ ਅਕਾਲ ਮੂਵੀ ਵਿੱਚ ਇੱਕ ਐਜ਼ ਅ ਗਿੱਪੀ ਭਾਜੀ ਦੇ ਸੋਲਜਰ ਦੇ ਵਜੋਂ ਕਿਰਦਾਰ ਨਿਭਾਉਣ ਦਾ ਮੌਕਾ ਮਿਲਿਆ ਜੀ। ਤੇ ਪਹਿਲਾਂ ਤੇ thanks to Gippy Grewal and Humble Motion Picture, ਜਿਨ੍ਹਾਂ ਨੇ ਮੈਨੂੰ ਇਸ ਲਾਇਕ ਸਮਝਿਆ ਕਿ ਉਹਨਾਂ ਨੇ ਆਪਣੀ ਇੱਕ ਫਿਲਮ ਦਾ ਹਿੱਸਾ ਬਣਾਇਆ। ਤੇ ਦੂਸਰੇ ਨੰਬਰ ਤੇ ਮੈਂ ਧੰਨਵਾਦ ਕਰਦਾ ਹਾਂ ਆਪਣੇ ਪਿੰਡ ਵਾਲਿਆਂ ਦਾ, ਆਪਣੇ ਇਲਾਕਾ ਵਾਸੀਆਂ ਦਾ ਤੇ ਆਪਣੇ ਗੁਰਦਾਸਪੁਰ ਸ਼ਹਿਰ ਵਾਸੀਆਂ ਦਾ, ਜਿਨ੍ਹਾਂ ਨੇ ਹੰਬਲ ਮੋਸ਼ਨ ਪਿਕਚਰ ਦੀ ਬਣੀ ਹੋਈ ਇਸ ਫਿਲਮ ਨੂੰ ਬਹੁਤ ਪਿਆਰ ਦੇ ਰਹੇ ਹੋ। ਤੁਹਾਡਾ ਮੇਰੇ ਖਿਆਲ ਨਾਲ ਹੋਰਾਂ ਇਲਾਕਿਆਂ ਤੋਂ ਜ਼ਿਆਦਾ ਆਪਣੇ ਗੁਰਦਾਸਪੁਰ ਦਾ ਹੁੰਗਾਰਾ ਜ਼ਿਆਦਾ ਆ। ਐਜ਼ ਅ ਕੰਪੈਰੀਟਿਵਲੀ ਜੇ ਆਪਾਂ ਹੋਰ ਸ਼ਹਿਰਾਂ ਨੂੰ ਦੇਖੀਏ ਜਾਂ ਆਪਣਾ ਦੇਖੀਏ, ਆਪਣੇ ਸ਼ਹਿਰ 'ਚ ਜ਼ਿਆਦਾ ਰੁਝਾਨ ਆ। ਔਰ ਸਭ ਤੋਂ ਵੱਡੀ ਜਿਹੜੀ ਗੱਲ ਆ, ਸਾਡੇ ਇਲਾਕੇ ਨੂੰ ਪਿਛੜਿਆ ਕਿਹਾ ਜਾਂਦਾ, ਪਰ ਤੁਸੀਂ ਇੱਕ ਗੱਲ ਦੇਖਿਓ ਕਿ ਹਰ ਥਾਂ ਤੇ ਇਸ ਚੀਜ਼ ਦਾ ਵਿਰੋਧ ਵੀ ਹੋ ਰਿਹਾ ਵਾ, ਕਿਸੇ ਥਾਂ ਤੇ ਸ਼ਲਾਘਾ ਵੀ ਹੋ ਰਹੀ ਆ, ਪਰ ਸਾਡੇ ਸ਼ਹਿਰ ਦੇ ਵਿੱਚ ਕੋਈ ਰੌਲਾ ਨਹੀਂ ਆ। ਮੈਂ ਤਾਂ ਪਹਿਲਾਂ ਆਪਣੇ ਗੁਰਦਾਸਪੁਰ ਵਾਸੀਆਂ ਨੂੰ ਸਭ ਤੋਂ ਪਹਿਲਾਂ ਬਹੁਤ ਬਹੁਤ ਧੰਨਵਾਦ ਕਰਦਾ ਉਹਨਾਂ ਦਾ, ਤੇ ਉਹ ਵਧਾਈ ਦੇ ਪਾਤਰ ਨੇ ਕਿ ਜਿਨ੍ਹਾਂ ਨੇ ਮਤਲਬ ਇੰਨਾ ਸਹਿਯੋਗ ਦਿੱਤਾ। ਦੂਸਰਾ ਵੀਰੇ, ਹੰਬਲ ਮੋਸ਼ਨ ਪਿਕਚਰ ਵੱਲੋਂ ਸਾਨੂੰ 100 ਟਿਕਟਾਂ ਸਪਾਂਸਰ ਹੋਈਆਂ ਸੀਗੀਆਂ ਜੀ, ਤੇ ਉਹਨਾਂ ਨੇ ਕਿਹਾ ਸੀ ਕਿ ਤੁਸੀਂ ਆਪਣੇ ਇਲਾਕੇ ਦੇ ਤੁਸੀਂ ਦੇਖੋ ਜਿਵੇਂ ਵੀ ਤੁਹਾਨੂੰ ਦੇਖ ਸਕਦੇ ਹੋ। ਤੇ then ਫਿਰ ਮੈਂ ਆਪਣੇ ਪਿੰਡ ਤੋਂ ਦੋ ਟਰਾਲੀਆਂ ਭਰ ਕੇ ਸੰਗਤ ਦੀਆਂ ਲੈ ਕੇ ਆਇਆ ਸੀਗਾ ਜੀ ਮਾਲ 'ਚ, ਤੇ ਸੰਗਤ ਦਾ ਬਹੁਤ ਪਿਆਰਾ ਰਿਸਪੌਂਸ ਸੀਗਾ ਜੀ। ਤੇ ਸਿੱਖਣ ਵਾਲੀ ਗੱਲ ਵੀਰੇ ਇਸ ਫਿਲਮ ਦੇ ਵਿੱਚ ਇਹ ਹੈ ਕਿ ਇੱਕ ਫਿਕਸ਼ਨਲ ਕਰੈਕਟਰ ਆ ਇਹ, ਕੋਈ ਵੀ ਆਪਣੀ ਹਿਸਟਰੀ ਦੇ ਨਾਲ ਰਿਲੇਟਡ ਕੁਝ ਨਹੀਂ ਹੈਗਾ। ਜਿਹੜੇ ਲੋਕ ਵਿਰੋਧ ਵੀ ਕਰ ਰਹੇ ਨੇ, ਮੈਂ ਕਹਿੰਦਾ ਵਾਂ ਕਿ ਉਹਨਾਂ ਨੂੰ ਇਸ ਚੀਜ਼ ਤੋਂ ਥੋੜਾ ਅਵੇਅਰ ਹੋਣਾ ਚਾਹੀਦਾ ਆ। ਹੁਣ ਮੇਰੇ ਨਾਲ ਮੇਰੇ ਪਿੰਡ ਦੀ ਇੰਨੀ ਸੰਗਤ ਆਈ ਆ, ਗੁਰਸਿੱਖ ਵੀ ਸੀਗੇ ਕਾਫੀ। ਹਰ ਬੰਦੇ ਦੀ ਜ਼ੁਬਾਨ ਤੇ ਇਹੀ ਸੀਗਾ ਕਿ ਯਾਰ ਫਿਲਮ ਦੇ ਵਿੱਚ ਐਸਾ ਤਾਂ ਕੁਝ ਹੈ ਹੀ ਨਹੀਂ ਜਿਹਦੇ ਕਰਕੇ ਵਿਰੋਧ ਹੋ ਰਿਹਾ। ਮਤਲਬ ਕਿ ਜੇ ਵਿਰੋਧ ਵਾਲੀ ਵੀ ਗੱਲ ਵੀ ਹੁੰਦੀ ਨਾ ਵੱਡੇ ਬਾਈ, ਮੈਨੂੰ ਲੱਗਦਾ ਜੋ ਮੇਰੇ ਪਰਸਨਲ ਵਿਊਜ਼ ਨੇ ਕਿ ਯਾਰ ਜੇ ਵਿਰੋਧ ਹੁੰਦਾ ਤੇ ਉਹ ਕੋਈ ਹਿਸਟਰੀ ਦਾ ਕਰੈਕਟਰ ਹੁੰਦਾ, ਕਿਸੇ ਉਹ ਕਰੈਕਟਰ ਨਾਲ ਜੁੜਦਾ ਹੁੰਦਾ, ਹਨਾ, ਉਸ ਕਰੈਕਟਰ ਦੇ ਨਾਲ ਢੁਕਦਾ ਹੁੰਦਾ। ਫਿਰ ਤਾਂ ਉਹਨਾਂ ਨੇ ਪਹਿਲਾਂ ਹੀ ਇਹ ਗੱਲ ਕਹੀ ਸੀ ਵੀ ਵੀਰੇ ਫਿਕਸ਼ਨਲ ਕਰੈਕਟਰ ਆ ਤੇ ਆਪਾਂ ਕੋਸ਼ਿਸ਼ ਕਰਾਂਗੇ ਕਿ ਸਿੱਖੀ ਦੀ ਵਿੱਚ ਗੱਲ ਕੀਤੀ ਜਾਵੇ, ਤੇ ਉਹਨਾਂ ਨੇ ਕੋਸ਼ਿਸ਼ ਬਹੁਤ ਬਖੂਬੀ ਕੀਤੀ। ਤੁਸੀਂ ਫਿਲਮ ਦੇਖੋ, ਗਿੱਪੀ ਬਾਈ ਦਾ ਜਿੱਥੇ ਪਰਿਵਾਰ ਖਤਮ ਹੁੰਦਾ ਵਾ, ਉਹਨਾਂ ਦੀ ਵਾਈਫ ਦੀ ਡੈਥ ਹੁੰਦੀ ਆ, ਬਾਬਾ ਹਜੂਰਾ ਸਿੰਘ ਘੁੱਗੀ ਭਾਜੀ ਜਿਹੜੇ ਕਰੈਕਟਰ ਕਰ ਰਹੇ ਨੇ, ਹਨਾ ਜੀ, ਗਿੱਪੀ ਭਾਜੀ ਅਕਾਲ ਦਾ ਕਰੈਕਟਰ ਕਰ ਰਹੇ ਨੇ, ਉਹ ਆਪਣੀ ਵਾਈਫ ਲਾਗੇ ਬੈਠ ਕੇ ਰੋ ਰਹੇ ਆ। Then ਘੁੱਗੀ ਭਾਜੀ ਆਉਂਦੇ ਨੇ ਤੇ ਕਹਿੰਦੇ ਨੇ ਕਿ ਮਤਲਬ ਕਿ ਤੁਸੀਂ ਭਾਣੇ 'ਚ ਰਹੋ। ਤੇ ਬਾਣੀ ਵੀ ਸਾਨੂੰ ਇਹੀ ਕਹਿੰਦੀ ਆ, ਹਨਾ, ਕਿ ਜਿਸ ਕੀ ਵਸਤ ਸੋਈ ਲੈ ਜਾਏਗਾ, ਰੋਸ ਕਿਸੈ ਸਿਉ ਕੀਜੈ। ਮਤਲਬ ਜਿਹਦੀ ਵਸਤ ਸੀ ਉਹ ਲੈ ਗਿਆ, ਤੇ ਰੋਸ ਕਿਹਦੇ ਨਾਲ, ਹਨਾ? ਇਹੋ ਜਿਹੀਆਂ ਗੱਲਾਂ ਕਰਕੇ ਸਮਝਾਉਣ ਦੀ ਕੋਸ਼ਿਸ਼ ਕੀਤੀ ਆ। ਦੇਖੋ, ਗੁਰਬਾਣੀ ਦੀ ਕਸਵੱਟੀ ਤੇ ਇੱਕ ਇਨਸਾਨ ਦਾ ਉਤਰਨਾ ਬਹੁਤ ਔਖਾ ਆ, ਪਰ ਹਰ ਬੰਦਾ ਕੋਸ਼ਿਸ਼ ਤਾਂ ਕਰ ਸਕਦਾ। ਜੇ ਕਿਸੇ ਨੂੰ ਕੋਈ ਚੀਜ਼ ਵਧੀਆ ਨਹੀਂ ਸੀ ਲੱਗੀ, ਹਨਾ, ਤੇ ਮੇਰੇ ਖਿਆਲ ਨਾਲ ਉਹ ਉਸ ਟੀਮ ਨਾਲ ਮਿਲਦੇ, ਉਹਨਾਂ ਨਾਲ ਬੈਠਦੇ, ਵਾਰਤਾਲਾਪ ਕਰਦੇ ਕਿ ਵੀਰੇ ਆਹ ਚੀਜ਼ ਗਲਤ ਸੀਗੀ, ਹਨਾ। ਜਿਵੇਂ ਕਈਆਂ ਨੇ ਮੁੱਦਾ ਚੱਕਿਆ ਵਾ ਕਿ ਦਾੜ੍ਹੀ ਹੈ ਨਹੀਂ ਤੁਹਾਡੀ, ਤੁਸੀਂ ਦਾੜ੍ਹੀ ਡੁਪਲੀਕੇਟ ਆ, ਹਨਾ।
ਕੀ ਲੱਗਦਾ ਕਿ ਇਹ ਮੂਵੀ ਨੂੰ ਟਾਰਗੇਟ ਕੀਤਾ ਗਿਆ ਫਿਰ ਕੁਝ ਲੋਕਾਂ ਵੱਲੋਂ?
ਹਾਂ, ਲੱਗਦਾ, ਕਿਉਂਕਿ ਦੇਖੋ ਹਰ ਲਾਈਨ ਦੀ ਇੱਕ ਆਪਣੀ ਸਿਆਸਤ ਹੁੰਦੀ ਆ, ਇਹ ਤਾਂ ਤੁਹਾਨੂੰ ਪਤਾ ਹੀ ਹੈ। ਅੱਗੇ ਮੈਂ ਬਹੁਤੀਆਂ ਗੱਲਾਂ ਨਹੀਂ ਕਰਾਂਗਾ ਇਸ ਚੀਜ਼ ਦੀਆਂ, ਹਨਾ। ਹਰ ਲਾਈਨ ਦੀ ਇੱਕ ਆਪਦੀ ਆਪਦੀ ਸਿਆਸਤ ਦਾ ਔਰਾ ਜਿਹਾ ਹੁੰਦਾ ਆ, ਤੇ ਇੱਕ ਦੂਸਰੇ ਨੂੰ ਟਾਰਗੇਟ ਕਰਨਾ ਤੇ ਵੀਰੇ ਇਨਸਾਨ ਦੀ ਫਿਤਰਤ ਆ। ਗੁਰਦਾਸਪੁਰ ਵਾਸੀਆਂ ਨੂੰ ਮੇਰੀ ਬੇਨਤੀ ਆ ਜੀ ਕਿ ਤੁਸੀਂ ਪਹਿਲਾਂ ਵੀ ਬਹੁਤ ਸੋਹਣਾ ਰਿਸਪੌਂਸ ਦੇ ਰਹੇ ਹੋ, ਤੇ ਮੈਂ ਫਿਰ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਹੋਰ ਵੀ ਹੁੰਮ ਹੁਮਾ ਕੇ ਸਿਨੇਮਾ ਘਰਾਂ 'ਚ ਪਹੁੰਚੋ, ਆਪਣੇ ਬੱਚਿਆਂ ਨੂੰ ਇਹ ਫਿਲਮ ਦਿਖਾਓ। ਬੱਚਿਆਂ ਲਈ ਬਹੁਤ ਸੋਹਣੇ ਸੁਨੇਹੇ ਨੇ ਇਸ ਫਿਲਮ ਦੇ ਵਿੱਚ, ਤੁਸੀਂ ਦੇਖੋਗੇ ਤੁਹਾਨੂੰ ਜ਼ਰੂਰ ਪਤਾ ਚੱਲੇਗਾ, ਕਿਉਂਕਿ ਸਿੱਖਣ ਨੂੰ ਆਪਣੇ ਕੋਲੇ ਬਹੁਤ ਕੁਛ ਆ, ਬਹੁਤ ਕੁਛ ਆ ਇਸ ਫਿਲਮ 'ਚ। ਕਿਉਂਕਿ ਆਪਾਂ ਦੇਖੋ ਕਿਤਾਬਾਂ ਤੋਂ ਟੁੱਟ ਚੁੱਕੇ ਹਾਂ, ਕਿਤਾਬਾਂ ਵੱਲ ਕਿਸੇ ਦਾ ਰੁਝਾਨ ਨਹੀਂ ਹੈਗਾ। ਇਹ ਸਾਡੇ ਹੱਥਾਂ 'ਚ ਗੈਜਟ ਆ ਗਏ ਨੇ, ਸਾਡਾ ਸਕਰੀਨ ਟਾਈਮ 12-12, 13-13 ਘੰਟੇ ਹੋ ਗਿਆ ਵਾ। ਕਿਉਂ ਨਾ ਅਸੀਂ ਇਸ ਚੀਜ਼ ਦਾ ਫਾਇਦਾ ਚੱਕੀਏ ਇਹਨਾਂ ਚੀਜ਼ਾਂ ਦੇ ਥਰੂ।